ਪਹਿਲਾਂ ਹਲਕੀ ਫੁਲਕੀ ਜਿਹੀ ਆਪਾਂ ਚਰਚਾ ਕਰਾਂਗੇ ਕਿ ਪੰਜਾਬ ਦੇ ਲੋਕ ਜਿਹੜੇ ਨੇ, ਕੀ ਇਹ ਲੋਕਤੰਤਰਿਕ ਤਰੀਕੇ ਨੂੰ ਸਮਝ ਕੇ, ਵੋਟ ਦੀ ਵੈਲਿਊ ਨੂੰ ਸਮਝ ਕੇ ਦੇਸ਼ ਦੇ ਅੰਦਰ ਸਿਸਟਮ ਨੂੰ ਬਦਲਣ ਦੇ ਲਈ ਸਰਕਾਰਾਂ ਬਦਲਦੇ ਨੇ, ਜਾਂ ਧਾਰਮਿਕ ਜਨੂਨੀ ਹੋ ਕੇ, ਜਾਂ ਕਿਸੇ ਵਿਸ਼ੇਸ਼ ਜਾਤੀ ਨੂੰ ਲੈ ਕੇ, ਜਾਂ ਪੰਜਾਬ ਦੇ ਵਿੱਚ ਇੱਕ ਸਰਕਾਰ ਦੇ ਵਿਰੋਧ ਦੇ ਵਿੱਚ ਵੋਟ ਪਾ ਕੇ ਉਹ ਆਪਣਾ ਇੱਕ ਸਕੂਨ ਮਹਿਸੂਸ ਕਰਦੇ ਨੇ? ਕੀ ਕਹਿਣਾ ਚਾਹੋਗੇ?
ਪੰਜਾਬ ਦੇ ਵਿੱਚ ਜਿਹੜੀ ਲੋਕ ਸਭਾ ਦੀ ਖਾਸ ਕਰ ਇਲੈਕਸ਼ਨ ਹੋਈ ਆ ਉਹਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਢਾਈ ਸਾਲ ਤੋਂ ਵਰਕ ਕਰ ਰਹੀ ਹੈ ਇੱਥੇ, ਉਸ ਨੂੰ ਲੈ ਕੇ ਜੋ ਆਪਾਂ ਜੇ ਰਿਜ਼ਲਟ ਤੇ ਦੇਖੀਏ ਤਾਂ ਰਿਜ਼ਲਟ ਤੇ ਜੇ ਚਾਨਣਾ ਪਾਈਏ ਤਾਂ ਰਿਜ਼ਲਟ ਦੇ ਵਿੱਚ ਖਾਸ ਕਰ ਪੰਜਾਬ ਦੇ ਵੋਟਰਾਂ ਨੇ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਤੇ ਗੁੱਸਾ ਕੱਢਿਆ ਲੱਗਦਾ ਆ, ਕਿਉਂਕਿ ਭਗਵੰਤ ਮਾਨ ਉਹਨਾਂ ਨੇ, ਜਿਹੜੇ ਮੁੱਖ ਮੰਤਰੀ ਪੰਜਾਬ ਨੇ, ਉਹਨਾਂ ਨੇ ਤੇਰਾਂ ਜ਼ੀਰੋ ਦਾ ਨਾਅਰਾ ਦਿੱਤਾ ਸੀਗਾ, ਪਰ ਜੇ ਤੇਰਾਂ ਦੇ ਮੂਹਰੋਂ ਏਕਾ ਕੱਢ ਲਿਆ ਜਾਵੇ ਤਾਂ ਤੀਆ ਬਚਦਾ ਆ, ਤੇ ਤਿੰਨ ਸੀਟਾਂ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦਿੱਤੀਆਂ ਆ।
ਜੀ, ਬਿਲਕੁਲ, ਯਾਨੀ ਦਸ ਕੱਢ ਲਈਏ। ਤੁਹਾਡੇ ਏਕਾ ਕੱਢਣ ਤੋਂ ਮੈਨੂੰ ਯਾਦ ਆਇਆ, ਜਦੋਂ ਪਿਛਲੀ ਵਾਰ ਵਿਧਾਨ ਸਭਾ ਦੀ ਚੋਣ ਹੋਈ ਆ, ਜਦੋਂ ਭਗਵੰਤ ਮਾਨ ਮੁੱਖ ਮੰਤਰੀ ਬਣਿਆ ਤੇ ਬਾਨਵੇਂ ਜਿਹੜੇ ਇਹਨਾਂ ਦੇ ਐਮਐਲਏ ਜਿੱਤੇ ਸੀ, ਬੜਾ ਇੱਕ ਟਾਂਚ ਦੇ ਰੂਪ ਦੇ ਵਿੱਚ, ਇੱਕ ਕਾਮੇਡੀ ਦੇ ਰੂਪ ਦੇ ਵਿੱਚ ਇਹਦਾ ਬਿਆਨ ਸੀਗਾ ਭਗਵੰਤ ਮਾਨ ਦਾ ਕਿਤੇ ਪ੍ਰਚਾਰ ਕਰਨ ਦੌਰਾਨ ਵੀ ਇਸ ਵਾਰ ਅਕਾਲੀ ਦਲ ਦੇ ਤਿੰਨ ਜਿੱਤ ਗਏ ਨੇ, ਤਿੰਨ ਐਮਐਲਏ ਬਣੇ ਨੇ, ਕੋਈ ਗੱਲ ਨਹੀਂ, ਇਹ ਸਕੂਟਰ ਤੇ ਤਿੰਨੇ ਹੀ ਆ ਜਿਆ ਕਰਨ, ਪੁਲਿਸ ਵਾਲਿਆਂ ਨੂੰ ਕਹਿ ਦਿਆਂਗੇ ਤੀਜੇ ਦਾ ਚਲਾਨ ਨਾ ਕਰਨ। ਤੇ ਉਹੀ ਕੁਦਰਤ ਨੇ ਐਤਕੀ ਪਲਟਾ ਜਿਹੜਾ ਮਾਰਿਆ, ਇਹਨਾਂ ਦੇ ਤਿੰਨ ਨੇ,
ਹਾਂ, ਸਹੀ। ਹੂੰ ਹਾਂਜੀ
ਐਤਕੀ ਇਹਨਾਂ ਦੇ ਤਿੰਨ ਐਮਪੀ ਜਿੱਤੇ ਨੇ।
ਹੂੰ ਤੇ ਕਾਂਗਰਸ ਦੇ ਵਿੱਚ ਪੰਜਾਬ ਦੇ ਵੋਟਰਾਂ ਨੇ ਬੜਾ ਵਿਸ਼ਵਾਸ ਜਤਾਇਆ ਤੇ ਉਹਨਾਂ ਨੂੰ ਜਿਹੜੀਆਂ ਸੱਤ ਸੀਟਾਂ ਆ ਕਾਂਗਰਸ ਨੂੰ ਪੰਜਾਬ ਦੇ ਲੋਕਾਂ ਨੇ ਸੱਤ ਲੋਕ ਸਭਾ ਮੈਂਬਰ ਭਾਰਤ ਦੀ ਪਾਰਲੀਮੈਂਟ ਵਿੱਚ ਕਾਂਗਰਸ ਦੇ ਭੇਜੇ ਆ।
ਜੀ, ਸਵਾਲ ਇਹ ਹੈ, ਲੋਕਾਂ ਨੇ ਪਿਛਲੀਆਂ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪੰਜਾਬ ਤੇ ਰਾਜ ਕਰਦੀਆਂ ਧਿਰਾਂ, ਸ਼੍ਰੋਮਣੀ ਅਕਾਲੀ ਤੇ ਬੀਜੇਪੀ ਦੀ ਸਰਕਾਰ ਬਾਰ-ਬਾਰ ਆਈ, ਕਾਂਗਰਸ ਦੀ ਸਰਕਾਰ ਬਾਰ-ਬਾਰ ਆਈ, ਉਹਨਾਂ ਦੋਨਾਂ ਤੇ ਤਿੰਨਾਂ ਪਾਰਟੀਆਂ ਨੂੰ ਨਕਾਰਾ ਕਰਕੇ
ਹੂੰ
ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ, ਆਮ ਆਦਮੀ ਪਾਰਟੀ ਦੀ ਜਿਹੜੀ ਪਾਰਟੀ ਆ ਉਹ ਮੋਹਰੇ ਲੈ ਕੇ ਆਂਦੀ। ਉਹ ਕੀ ਢਾਈ ਸਾਲ ਦੇ ਵਿੱਚ ਇਹ ਮੰਨਿਆ ਕਿ ਭਗਵੰਤ ਮਾਨ ਦੀ ਸਰਕਾਰ ਉਹ ਨਹੀਂ ਕਰ ਸਕੀ ਜੋ ਉਹਨਾਂ ਨੇ ਵਾਅਦੇ ਕੀਤੇ ਸੀ, ਪਰ ਇੰਨੇ ਕੀ ਕਾਂਗਰਸ ਹਰਮਨ ਪਿਆਰੀ ਹੋ ਗਈ ਲੋਕਾਂ ਦੀ ਵੀ ਲੋਕਾਂ ਨੇ ਹੁਣ ਕਾਂਗਰਸ ਨੂੰ ਮੋਹਰੇ ਲੈ ਆਂਦਾ।
ਕਾਂਗਰਸ ਦਰਅਸਲ ਜਿਹੜਾ ਨੈਸ਼ਨਲ ਲੈਵਲ ਤੇ ਜਿਹੜੇ ਮੁੱਦੇ ਸੀਗੇ, ਖਾਸ ਕਰ ਸੰਵਿਧਾਨ ਦਾ ਮੁੱਦਾ ਸੀਗਾ, ਮੋਦੀ ਸਾਹਿਬ ਜਿਸ ਤਰ੍ਹਾਂ ਮੋਦੀ ਸਾਹਿਬ ਦੀ ਜੇ ਦਸ ਸਾਲ ਦੀ ਟਰਮ ਦੇਖੀ ਜਾਵੇ ਤਾਂ ਉਹਦੇ ਵਿੱਚ ਉਹਨਾਂ ਨੇ ਸੰਵਿਧਾਨ ਨੂੰ ਉਹਨਾਂ ਦੇ ਮੰਤਰੀਆਂ ਨੇ ਵਿਸ਼ੇਸ਼ ਕਰ ਟਾਰਗੇਟ ਕੀਤਾ ਵੀ ਚਾਰ ਸੌ ਪਾਰ ਦਾ ਜਿਹੜਾ ਨਾਅਰਾ ਦਿੱਤਾ ਸੀਗਾ, ਉਹਨਾਂ ਦੇ ਮੰਤਰੀਆਂ ਨੇ ਸਾਫ਼-ਸਾਫ਼ ਕਿਹਾ ਜੇ ਚਾਰ ਸੌ ਸੀਟਾਂ ਸਾਨੂੰ ਆਉਂਦੀਆਂ ਤਾਂ ਅਸੀਂ ਦੇਸ਼ ਦਾ ਸੰਵਿਧਾਨ ਬਦਲ ਦੇਣਾ।
ਜੀ,
ਹਾਲਾਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਲੈਕਸ਼ਨ ਦੀ ਕੰਪੇਨਿੰਗ ਦੇ ਵਿੱਚ ਇਹ ਵੀ ਕਿਹਾ ਕਿ ਕਾਂਗਰਸ ਇਹ ਗਲਤ ਏਜੰਡਾ ਜਿਹੜਾ ਲੋਕਾਂ ਦੇ ਵਿੱਚ ਲਿਜਾ ਰਹੀ ਆ, ਕਾਂਗਰਸ ਨਹੀਂ ਚਾਹੁੰਦੀ ਕਿ ਬੀਜੇਪੀ ਅੱਗੇ ਆਵੇ, ਇਸ ਕਰਕੇ ਜਿਹੜਾ ਏਜੰਡਾ ਲਿਜਾ ਰਹੀ ਆ। ਉਹਨਾਂ ਨੇ ਇਸ ਇੱਥੋਂ ਤੱਕ ਕਹਿ ਦਿੱਤਾ ਕਿ baba sahib dr Ambedkar ਵੀ ਆ ਜਾਣ ਤਾਂ ਵੀ ਇਹ ਦੇਸ਼ ਦਾ ਸੰਵਿਧਾਨ ਨਹੀਂ ਬਦਲਿਆ ਜਾ ਸਕਦਾ।
ਜੀ ਪ੍ਰਦੀਪ ਰਾਜਾ ਜੀ ਕਿਹਾ ਕਿ ਕਾਂਗਰਸ ਨੇ ਵੱਡੇ ਪੱਧਰ ਤੇ ਪ੍ਰਚਾਰ ਕੀਤਾ ਕਿ ਬੀਜੇਪੀ ਜਿਹੜੀ ਹੈ ਉਹ ਦੇਸ਼ ਦੇ ਸੰਵਿਧਾਨ ਨੂੰ ਬਦਲਣਾ ਚਾਹੁੰਦੀ ਆ ਤੇ ਦੇਸ਼ ਦੀ ਜਿਹੜੀ ਬਹੁ ਗਿਣਤੀ ਹੈ ਉਹ ਕਾਂਗਰਸ ਦੇ ਨਾਲ ਜੁੜ ਗਈ। ਤੇ ਖਾਸ ਕਰਕੇ ਪੰਜਾਬ ਦੇ ਵਿੱਚ
ਤੁਸੀਂ ਇੱਕ ਸਵਾਲ ਕੀਤਾ ਤੁਸੀਂ ਇੱਕ ਸਵਾਲ ਕੀਤਾ ਸੀ ਵੀ ਕਾਂਗਰਸ ਨੂੰ ਲੋ ਪੰਜਾਬ ਦੇ ਲੋਕਾਂ ਨੇ ਸੱਤ ਸੀਟਾਂ ਕਿਵੇਂ ਦਿੱਤੀਆਂ? ਦਰਅਸਲ ਜਿਹੜੀ ਕਾਂਗਰਸ ਪਾਰਟੀ ਆ, ਉਹਨਾਂ ਦੇ ਵੱਡੇ ਲੀਡਰ ਸੀਗੇ ਜਿਹੜੇ ਰਾਜਾ ਵੜਿੰਗ, ਚਰਨਜੀਤ ਚੰਨੀ, ਬਾਜਵਾ, ਹੋਰ ਕੇ ਜਿਹੜੇ ਜਿੰਨੇ ਵੀ ਲੀਡਰ ਸੀਗੇ, ਉਹ ਇਹ ਪੰਜਾਬ ਦੇ ਵੋਟਰਾਂ ਨੂੰ ਸਮਝਾਉਣ ਵਿੱਚ ਕਾਮਯਾਬ ਹੋਏ ਆ ਵੀ ਜਿਹੜੀ ਆਮ ਆਦਮੀ ਪਾਰਟੀ ਹੈ ਪੰਜਾਬ ਦੇ ਹਿੱਤਾਂ ਦੀ ਗੱਲ ਜ਼ਰੂਰ ਕਰਦੀ ਆ, ਪਰ ਢਾਈ ਸਾਲ ਦੀ ਜਿਹੜੀ ਉਹਨਾਂ ਦੀ ਕਾਰਗੁਜ਼ਾਰੀ ਰਹੀ ਆ ਉਹ ਸ਼ੀਸ਼ੇ ਵਾਂਗੂ ਉਹਨਾਂ ਨੇ ਸਾਹਮਣੇ ਲਿਆਂਦੀ। ਪੰਜਾਬ ਦੇ ਲੋਕ ਆਪ ਵੀ ਦੁਖੀ ਸੀ ਕਿਉਂਕਿ ਇਨਕਲਾਬ ਦਾ ਨਾਅਰਾ ਲਾ ਕੇ ਆਮ ਆਦਮੀ ਪਾਰਟੀ ਸਰਕਾਰ ਪੰਜਾਬ ਵਿੱਚ ਆਈ ਸੀ, ਪਰ ਉਹ ਇਨਕਲਾਬ ਦਾ ਨਾਅਰਾ ਇੱਕ ਕਿਤਾਬੀ ਨਾਅਰਾ ਨਿਕਲਿਆ, ਉਹ ਇੰਪਲੀਮੈਂਟ ਪੰਜਾਬ ਵਿੱਚ ਨਹੀਂ ਕੀਤਾ ਗਿਆ। ਜਿਸ ਕਰਕੇ ਜਿਸ ਤਰ੍ਹਾਂ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਦੇ ਬਿਆਨ ਦੇਖਦੇ ਹਾਂ, ਪਿਛਲੇ ਜੇ ਆਪਾਂ ਬਿਆਨਾਂ ਤੇ ਝਾਤੀ ਮਾਰੀਏ ਵੀ ਜ਼ਿਲ੍ਹੇ ਦਾ ਡੀਸੀ ਪਿੰਡਾਂ ਦੇ ਵਿੱਚ ਆਵੇਗਾ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਪਿੰਡਾਂ ਦੇ ਲੋਕਾਂ ਨੂੰ ਜ਼ਿਲ੍ਹੇ ਦੇ ਵਿੱਚ ਡੀਸੀ ਸਾਹਿਬ ਦੇ ਦਫ਼ਤਰ ਜਾਣ ਦੀ ਲੋੜ ਨਹੀਂ, ਉਹ ਕੰਮ ਤੁਹਾਡਾ ਇੱਥੇ ਆ ਕੇ ਕਰਨਗੇ। ਉਹ ਵੀ ਇੱਕ ਗੱਪ ਨਿਕਲੀ। ਹੋਰ ਵੀ ਇਸੇ ਤਰ੍ਹਾਂ ਦੀਆਂ ਕਈ ਗੱਲਾਂ ਜਿਹੜੀ ਚੁਟਕਲੇਬਾਜ਼ੀ ਭਗਵੰਤ ਮਾਨ ਦਾ ਜਿਹੜਾ ਅਕਸ ਆ, ਜਿਹੜਾ ਉਹਨਾਂ ਦੀ ਜਿਹਦੇ ਵਿੱਚ ਉਹਨਾਂ ਨੂੰ ਮਹਾਰਤ ਹਾਸਲ ਆ, ਕਿਉਂਕਿ ਉਹ ਐਕਟਰ ਪਹਿਲਾਂ ਰਹੇ ਆ, ਮੁੱਖ ਮੰਤਰੀ ਬਾਅਦ ਚ ਬਣੇ ਆ, ਉਹ ਇੱਕ ਸੀਐਮਸ਼ਿਪ ਤੇ ਐਕਟਰਸ਼ਿਪ ਉਹਨਾਂ ਦੀ ਮਿਕਸ ਜਿਹੀ ਲੱਗਦੀ ਹੈ, ਕਿਉਂਕਿ ਉਹਨਾਂ ਦਾ ਕੋਈ ਵੀ ਤੁਸੀਂ ਇਹ ਜਦੋਂ ਉਹ ਲਾਈਵ ਹੋ ਕੇ ਜਾਂ ਪ੍ਰੈਸ ਨੂੰ ਸੰਬੋਧਨ ਕਰਦੇ ਆ ਤਾਂ ਉਹ ਹਾਸੋਹੀਣੀ ਜਿਹੀ ਗੱਲ ਉਹਨਾਂ ਨੂੰ ਨਿਕਲਦੀ ਹੈ, ਚੁਟਕਲੇ ਸੁਣਾਉਣ ਵਿੱਚ ਉਹ ਮੁਹਾਰਤ ਉਹਨਾਂ ਨੂੰ ਹਾਸਲ ਆ। ਲੋਕ ਉਹਨਾਂ ਦੇ ਚੁਟਕਲਿਆਂ ਤੋਂ ਖੁਸ਼ ਤਾਂ ਹੋ ਜਾਂਦੇ ਆ ਥੋੜੇ ਟਾਈਮ ਲਈ, ਤਾੜੀਆਂ ਵੀ ਵਜਾਉਂਦੇ ਆ, ਪਰ ਉਹਨਾਂ ਦੀ ਜਿਹੜੀ ਮੁੱਖ ਮੰਤਰੀ ਦੀ ਕਾਰਗੁਜ਼ਾਰੀ ਦੀ ਜੇ ਗੱਲ ਕੀਤੀ ਜਾਵੇ ਉਹਦੇ ਵਿੱਚ ਉਹ ਇੱਕ ਤਰ੍ਹਾਂ ਨਾਲ ਫੇਲ ਸਾਬਤ ਹੋਏ ਆ।
ਪ੍ਰਦੀਪ ਰਾਜਾ ਜੀ, ਜਣਾ ਉਹਨਾਂ ਦਾ ਬੜਾ ਵੱਡਾ ਪ੍ਰਚਾਰ ਹੈਗਾ ਇਹਨਾਂ ਦਿਨਾਂ ਦੇ ਵਿੱਚ ਵੀ, ਕਿਉਂਕਿ ਪੁਲਿਸ ਦੀ ਭਰਤੀ ਆਉਣ ਵਾਲੇ ਦਿਨਾਂ ਦੇ ਵਿੱਚ ਕਰਨੀ ਹੈਗੀ ਆ, ਵੀ ਕੋਈ ਵੀ ਭਰਤੀ ਜਿਹੜਾ ਵੀ ਉਮੀਦਵਾਰ ਹੈਗਾ ਆ ਭਰਤੀ ਦਾ, ਜਿਹਨੇ ਵੀ ਜੌਬ ਲੈਣੀ ਹੈਗੀ ਆ, ਕਿਸੇ ਨੂੰ ਵੀ ਇੱਕ ਪੈਸਾ ਨਾ ਦੇਵੇ, ਨਾ ਹੀ ਕਿਸੇ ਸਿਫਾਰਿਸ਼ ਦੀ ਲੋੜ ਆ, ਮੈਰਿਟ ਦੇ ਆਧਾਰ ਤੇ ਭਰਤੀ ਹੋਏਗੀ। ਕਿੰਨਾ ਕੁ ਸਹਿਮਤ ਹੋ? ਪਿਛਲੀਆਂ ਸਰਕਾਰਾਂ ਵੇਲੇ ਦੇਖੋ ਕੋਈ ਦੋ ਰਾਏ ਨਹੀਂ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਲੋਕ ਦੁਖੀ ਸੀ, ਆਪ ਮੁਹਾਰੇ ਲੋਕ ਕਹਿੰਦੇ ਸੀਗੇ ਵੀ ਮੈਂ ਤਾਂ ਲੱਖਾਂ ਰੁਪਈਆ ਸਿਫਾਰਿਸ਼, ਲੱਖਾਂ ਰੁਪਈਆ ਰਿਸ਼ਵਤ ਦੇ ਕੇ ਮੈਂ ਔਰ ਸਿਫਾਰਿਸ਼ ਲੜਾ ਕੇ ਮੈਂ ਭਰਤੀ ਹੋਇਆ, ਪਰ ਇਸ ਮੁੱਖ ਮੰਤਰੀ ਵੱਲੋਂ ਇਵੇਂ ਵੀ ਕਿਹਾ ਜਾ ਰਿਹਾ ਵੀ ਕਿਸੇ ਨੇ ਵੀ ਇੱਕ ਪੈਸਾ ਨਹੀਂ ਦੇਣਾ, ਔਰ ਕੋਈ ਸਿਫਾਰਿਸ਼ ਨਹੀਂ ਹੈ, ਤੇ ਇੱਕ ਉਹਨਾਂ ਨੇ ਇੱਕ ਬਿਆਨ ਵੀ ਜਾਰੀ ਕੀਤਾ ਹੈਗਾ।
ਉਹਨਾਂ ਦੇ ਬਿਆਨ ਤਾਂ ਤੁਸੀਂ ਢਾਈ ਸਾਲ ਦੇ ਵਿੱਚ ਸੁਣੇ ਹੀ ਆ, ਜਿਹੜੇ ਉਹਨਾਂ ਦੇ ਬਿਆਨ ਆ ਉਹ ਜ਼ਮੀਨ ਤੇ ਇੰਪਲੀਮੈਂਟ ਨਹੀਂ ਹੋ ਰਹੇ। ਇੱਕ ਪੰਜਾਬ ਦੇ ਸੀਐਮ, ਸਾਬਕਾ ਸੀਐਮ ਚਰਨਜੀਤ ਚੰਨੀ ਉਹਨਾਂ ਨੇ ਇਲੈਕਸ਼ਨ ਦੇ ਦਿਨਾਂ 'ਚ ਗੱਲ ਕਹੀ ਸੀਗੀ ਕਿ ਭਗਵੰਤ ਮਾਨ ਸਟੇਟ ਚਲਾ ਸਕਦਾ ਪਰ ਸਟੇਟ ਨਹੀਂ ਚਲਾ ਸਕਦਾ। ਉਹ ਇਸ ਵੇਲੇ ਗੱਲ ਸੱਚ ਸਾਬਤ ਹੋ ਰਹੀ ਆ, ਕਿਉਂਕਿ ਜਿਹੜੀ ਦਿੱਲੀ ਵਾਲੇ ਆ, ਜਿਹੜੀ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਟੀਮ ਆ, ਉਹ ਇਹਨਾਂ ਨੂੰ ਪੂਰੀ ਤਾਕਤ ਨਹੀਂ ਦੇ ਰਹੀ। ਜੇ ਇਹਨਾਂ ਨੂੰ ਪੂਰੀ ਤਾਕਤ ਦਿੱਤੀ ਹੁੰਦੀ, ਜਿੰਨੇ ਇਹਨਾਂ ਦੇ ਬਿਆਨ ਸੀਗੇ ਉਹਨਾਂ ਵਿੱਚੋਂ ਪੰਜਾਹ ਪਰਸੈਂਟ ਵੀ ਇੰਪਲੀਮੈਂਟ ਹੁੰਦੇ ਤਾਂ ਪੰਜਾਬ ਦਾ ਜਿਹੜਾ ਰੰਗਲਾ ਪੰਜਾਬ ਦੀ ਉਹਨਾਂ ਦੀ ਗੱਲ ਆ, ਉਹ ਕਿਤੇ ਨਾ ਕਿਤੇ ਰੰਗਲਾ ਪੰਜਾਬ ਦਿਸਦਾ। ਪਰ ਤੁਸੀਂ ਦੇਖੋ, ਪੰਜਾਬ ਤਾਂ ਇੱਕ ਗੰਦਲਾ ਪੰਜਾਬ ਬਣ ਗਿਆ।